ਪਹਿਲਾਂ ਉਹਦੇ ਤੋਂ ਪੈਸੇ ਮੰਗੇ, ਫਿਰ ਉਹਨੂੰ ਅੱਧ ਨੰਗਿਆਂ ਕੀਤਾ, ਫਿਰ ਉਹਦੇ ਜੋ ਵੀ ਹੱਥ ਆਇਆ, ਚਾਹੇ ਉਹ ਭਾਂਡੇ ਸੀ, ਚਾਹੇ ਇੱਟਾਂ ਰੋੜੇ ਸੀ, ਜੋ ਵੀ, ਉਸੇ ਨਾਲ ਹੀ ਉਹਨੂੰ ਮਾਰਿਆ, ਕੁੱਟਿਆ ਤੇ ਉਦੋਂ ਤੱਕ ਕੁੱਟਿਆ ਜਦੋਂ ਤੱਕ ਉਹਦੀ ਜਾਨ ਨਹੀਂ ਨਿਕਲ ਗਈ। ਸ਼ਰਮਸਾਰ ਕਰਨ ਵਾਲੀ ਘਟਨਾ ਕਿ ਇੱਕ ਪਤੀ ਆਪਣੀ ਪਤਨੀ ਦੇ ਪਿੱਛੇ ਖੇਤ ਜਾਂਦਾ, ਜਿੱਥੇ ਉਹ ਪਤਨੀ ਮਜ਼ਦੂਰੀ ਕਰਨ ਵਾਸਤੇ ਗਈ ਸੀ। ਆਪਦੇ ਘਰ ਤੋਂ ਅੱਧਾ ਕੁ ਕਿਲੋਮੀਟਰ ਦੂਰ ਖੇਤ ਦੇ ਅੰਦਰ ਉਹ ਕਿਸੇ ਦੇ ਫਾਰਮ ਤੇ ਕੰਮ ਕਰ ਰਹੀ ਸੀ ਖੇਤ ਦੇ ਅੰਦਰ, ਤਾਂ ਮਿਹਨਤ ਮਜ਼ਦੂਰੀ ਕਰਦੀ ਸੀ ਵਿਚਾਰੀ। ਪਤੀ ਸ਼ਰਾਬੀ ਸੀ, ਘਰ ਵਾਲੀ ਨੂੰ ਕਹਿੰਦਾ ਕਿ ਮੈਨੂੰ ਪੈਸੇ ਦੇ। ਉਹਨਾਂ ਦੇ ਦੋ ਬੱਚੇ ਸੀ, ਇੱਕ 7 ਸਾਲ ਦੀ ਧੀ ਤੇ ਇੱਕ 5 ਸਾਲ ਦਾ ਪੁੱਤ। ਪਤਨੀ ਨੂੰ ਪਤਾ ਸੀ ਆਪ ਤਾਂ ਇਹ ਕੁਝ ਕਮਾਉਂਦਾ ਨਹੀਂ ਤੇ ਮੇਰੀ ਕਮਾਈ ਵੀ ਇਹ ਸ਼ਰਾਬਾਂ 'ਚ ਉਡਾਈ ਜਾਂਦਾ, ਮੇਰੀ ਧੀ ਜਵਾਨ ਹੋ ਰਹੀ ਆ, ਪੁੱਤ ਮੇਰਾ, ਮੈਂ ਇਹਨਾਂ ਦੀ ਪੜ੍ਹਾਈ ਲਿਖਾਈ ਤੇ ਖਰਚਾ ਕਰਨਾ। ਤਾਂ ਪਤਨੀ ਕਹਿੰਦੀ, ਉਹਨੂੰ ਟਾਲਾ ਮਾਰਦੀ ਆ, ਕਹਿੰਦੀ ਕੋਈ ਗੱਲ ਨਹੀਂ, ਮੈਂ ਤੈਨੂੰ ਪੈਸੇ ਦੇ ਦੂੰਗੀ ਸ਼ਾਮ ਨੂੰ ਘਰੇ ਚੱਲ ਕੇ। ਤਾਂ ਸ਼ਾਇਦ ਖੇਤ ਵਿੱਚ ਕੰਮ ਕਰਨ ਆਈ ਸੀ, ਉਹ ਗਰੀਬ ਮਜ਼ਦੂਰ ਕੋਲੇ ਹੋਣੇ ਵੀ ਕੀ ਆ। ਤਾਂ ਪਤੀ ਉਹਨੂੰ ਉੱਥੇ ਹੀ ਕੁੱਟਣ ਲੱਗ ਜਾਂਦਾ। ਪਹਿਲਾਂ ਤਾਂ ਉਹਨੂੰ ਅੱਧ ਨੰਗਿਆਂ ਕਰਦਾ ਤੇ ਫਿਰ ਉਹਨੂੰ ਇੰਨੇ ਬੁਰੇ ਤਰੀਕੇ ਦੇ ਨਾਲ ਕੁੱਟਦਾ। ਕਹਿੰਦੇ ਜੇ ਭਾਂਡੇ ਪਏ ਸੀ ਉੱਥੇ, ਉਹਨਾਂ ਨਾਲ ਵੀ, ਬਰਤਨਾਂ ਨਾਲ ਵੀ ਫੜ ਕੇ ਉਹਨੂੰ ਕੁੱਟਿਆ। ਫਿਰ ਉਹਦੇ ਇੱਟਾਂ ਰੋੜੇ ਮਾਰਨ ਲੱਗ ਗਿਆ। ਫਿਰ ਸਿਰ 'ਚ ਇੰਨੇ ਬੁਰੇ ਤਰੀਕੇ ਦੇ ਨਾਲ ਇੱਟਾਂ ਮਾਰਦਾ ਕਿ ਉਦੋਂ ਤੱਕ ਉਹ ਇੱਟਾਂ ਮਾਰਨੋਂ ਨਹੀਂ ਹਟਦਾ ਜਦੋਂ ਤੱਕ ਉਸ ਔਰਤ ਦੀ ਮੌਤ ਨਹੀਂ ਹੋ ਗਈ।